ਸਤਿ ਸ਼੍ਰੀ ਅਕਾਲ ਭੈਣੋ। ਹਾਂਜੀ, ਆਪਾਂ ਅੱਜ ਤੁਹਾਨੂੰ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਕੇ ਦੱਸਾਂਗੇ। ਤੇ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਨ ਤੋਂ ਪਹਿਲਾਂ ਤੁਸੀਂ ਲਾਈਨਿੰਗ ਨੂੰ ਚੰਗੀ ਤਰੀਕੇ ਨਾਲ ਵਾਸ਼ ਜ਼ਰੂਰ ਕਰ ਲੈਣਾ, ਤਾਂ ਜੋ ਜਿਹੜਾ ਕੱਪੜਾ ਪਹਿਲਾਂ ਹੀ ਸ਼ਰਿੰਕ ਹੋਣਾ ਹੋ ਜਾਵੇ। ਤੇ ਇਸ ਤੋਂ ਬਾਅਦ ਆਪਾਂ ਲਾਈਨਿੰਗ ਨੂੰ ਇਸ ਤਰੀਕੇ ਨਾਲ ਵਿਛਾਵਾਂਗੇ। ਠੀਕ ਹੈ ਜੀ, ਮੈਂ ਜਿਹੜੀ ਲਾਈਨਿੰਗ ਅਟੈਚ ਕਰਦੀ ਹਾਂ ਸੂਟ ਤੇ, ਹਮੇਸ਼ਾ ਅੱਡੀ ਹੀ ਲਾਈਨਿੰਗ ਅਟੈਚ ਕਰਦੀ ਹਾਂ, ਤਾਂ ਜੋ ਆਪਾਂ ਨੂੰ ਥੱਲੇ ਤੋਂ ਫੋਲਡਿੰਗ ਕਰਨ ਦੀ ਜ਼ਰੂਰਤ ਨਾ ਪਵੇ। ਇਸ ਤੋਂ ਬਾਅਦ ਆਪਾਂ ਲਾਈਨਿੰਗ ਦੇ ਉੱਪਰ ਆਪਣਾ ਮੇਨ ਜਿਹੜਾ ਸੂਟ ਦਾ ਕੱਪੜਾ ਉਹ ਵਿਛਾ ਲਿਆ। ਜਿਹੜਾ ਉੱਪਰਲੀ ਸਾਈਡ ਆਪਣਾ ਪਾਸਾ ਜੀ, ਉਹ ਸਿੱਧੇ ਵਾਲਾ ਪਾਸਾ, ਸੈਂਟਰ 'ਚ ਪੁੱਠੇ ਵਾਲਾ ਪਾਸਾ। ਜਦੋਂ ਵੀ ਤੁਸੀਂ ਲਾਈਨਿੰਗ ਕਟਿੰਗ ਕਰਨੀ, ਉੱਪਰਲਾ ਪਾਸਾ ਹਮੇਸ਼ਾ ਸਿੱਧਾ ਹੀ ਰੱਖਣਾ ਤੇ ਇਹਨੂੰ ਚੰਗੀ ਤਰੀਕੇ ਨਾਲ ਵਿਛਾ ਲੈਣਾ। ਕੋਈ ਵੀ ਵਾਲ ਆਪਣੇ ਕੱਪੜੇ 'ਚ ਜਾਂ ਲਾਈਨਿੰਗ ਦੇ ਵਿੱਚ ਨਹੀਂ ਹੋਣਾ ਚਾਹੀਦਾ। ਲਾਈਨਿੰਗ ਆਪਣੀ ਮੇਨ ਸੂਟ ਤੋਂ ਘੱਟ ਨਹੀਂ ਹੋਣੀ ਚਾਹੀਦੀ। ਜੇ ਆਪਣੀ ਮੇਨ ਸੂਟ ਤੋਂ ਲਾਈਨਿੰਗ ਘੱਟ ਹੋ ਗਈ, ਤਾਂ ਉਹਦੇ ਵਿੱਚ ਆਪਣੇ ਮੇਨ ਸੂਟ ਦੇ ਵਿੱਚ ਬੁਲਬੁਲੇ ਲੱਗ ਜਾਣਗੇ ਤੇ ਲਾਈਨਿੰਗ ਆਪਣੇ ਵਿੱਚ ਟਾਈਟ ਹੋ ਜੂਗੀ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਲਾਈਨਿੰਗ ਦੇ ਜਿਹੜੀ ਕਟਿੰਗ ਕਰਨੀ ਹੈ, ਸੂਟ ਦੇ ਨਾਲ ਨਾਲ ਲਾਈਨਿੰਗ ਕਟਿੰਗ ਕਰ ਦੇਣੀ ਹੈ, ਬਰਾਬਰ ਬਰਾਬਰ ਕਟਿੰਗ ਕਰਨੀ ਹੈ ਆਪਾਂ। ਠੀਕ ਹੈ ਜੀ, ਜਿਵੇਂ ਆਪਣਾ ਸੂਟ ਕਟਿੰਗ ਕੀਤਾ ਹੋਇਆ, ਉਸ ਦੇ ਨਾਲ ਸੇਮ ਉਸ ਤਰੀਕੇ ਨਾਲ ਹੀ ਆਪਣੀ ਲਾਈਨਿੰਗ ਕਟਿੰਗ ਹੋਊਗੀ। ਤੇ ਲਾਈਨਿੰਗ ਵਾਲਾ ਸੂਟ ਕਟਿੰਗ ਕਰਨਾ ਔਖਾ ਨਹੀਂ ਗਾ, ਬਸ ਤੁਸੀਂ ਮੇਨ ਸੂਟ ਦਾ ਆਪਣੀ ਕਟਿੰਗ ਕਰ ਲੈਣੀ। ਇਸ ਤੋਂ ਬਾਅਦ ਲਾਈਨਿੰਗ ਦੇ ਉੱਪਰ ਵਿਛਾ ਵਿਛਾ ਕੇ ਤੁਸੀਂ ਲਾਈਨਿੰਗ ਕਟਿੰਗ ਕਰ ਲੈਣੀ ਆ। ਠੀਕ ਹੈ ਜੀ, ਸੇਮ ਸਲਵਾਰ ਦੀ ਵੀ ਕਟਿੰਗ ਇਸ ਤਰੀਕੇ ਨਾਲ ਹੀ ਹੁੰਦੀ ਆ। ਬਸ ਤੁਸੀਂ ਮੇਨ ਸੂਟ ਆਪਣਾ ਸਹੀ ਤਰੀਕੇ ਨਾਲ ਕਟਿੰਗ ਹੋਣਾ ਚਾਹੀਦਾ। ਤੇ ਇਸ ਤੋਂ ਬਾਅਦ ਆਪਾਂ ਲਾਈਨਿੰਗ ਦੇ ਉੱਪਰ ਵਿਛਾ ਵਿਛਾ ਕੇ ਆਪਾਂ ਲਾਈਨਿੰਗ ਕਟਿੰਗ ਕਰ ਦੇਣੀ ਹੈ। ਲਾਈਨਿੰਗ ਦੇ ਉੱਪਰ ਜਿਹੜਾ ਆਪਾਂ ਕਮੀਜ਼ ਰੱਖਣਾ, ਉਹ ਆਪਣਾ ਉੱਪਰ ਹਮੇਸ਼ਾ ਸਿੱਧੇ ਵਾਲਾ ਪਾਸਾ ਹੋਣਾ ਚਾਹੀਦਾ। ਠੀਕ ਹੈ, ਇਸ ਤੋਂ ਬਾਅਦ ਆਪਾਂ ਬੈਕ ਪੱਲੇ ਦੀ ਕਟਿੰਗ ਕਰਾਂਗੇ। ਫਰੰਟ ਪੱਲੇ ਦੀ ਆਪਣੀ ਕਟਿੰਗ ਹੋ ਗਈ ਆ। ਸੇਮ ਉਸ ਤਰੀਕੇ ਨਾਲ ਹੀ ਆਪਾਂ ਲਾਈਨਿੰਗ ਨੂੰ ਵਿਛਾ ਲਿਆ। ਇੱਥੇ ਵੀ ਆਪਾਂ ਲਾਈਨਿੰਗ ਅੱਡੀ ਹੀ ਵਿਛਾਈ ਹੈ। ਇਸ ਦੇ ਉੱਪਰ ਆਪਾਂ ਕਮੀਜ਼ ਦਾ ਬੈਕ ਵਾਲਾ ਪੱਲਾ ਰੱਖਤਾ ਤੇ ਬੈਕ ਵਾਲੇ ਪੱਲੇ ਦੇ ਉੱਪਰ ਜਿਹੜਾ ਹੈਗਾ ਜੀ ਆਪਣਾ ਸਿੱਧੇ ਵਾਲਾ ਪਾਸਾ, ਥੱਲੇ ਜਿਹੜਾ ਹੈਗਾ ਪਾਸਾ ਪੁੱਠੇ ਵਾਲਾ ਪਾਸਾ। ਠੀਕ ਹੈ ਜੀ, ਇਸ ਤੋਂ ਬਾਅਦ ਚੰਗੀ ਤਰੀਕੇ ਨਾਲ ਵਿਛਾ ਕੇ ਤੇ ਬਰਾਬਰ ਕੱਪੜਾ ਕਰ ਲੈਣਾ ਲਾਈਨਿੰਗ ਤੇ ਕਮੀਜ਼ ਦਾ। ਠੀਕ ਹੈ ਜੀ, ਕੋਈ ਵੀ ਵਾਲ ਆਪਣਾ ਲਾਈਨਿੰਗ ਦੇ ਵਿੱਚ ਨਹੀਂ ਹੋਣਾ ਚਾਹੀਦਾ। ਤੇ ਇਸ ਤੋਂ ਬਾਅਦ ਇਹਨੂੰ ਨਾਲ ਨਾਲ ਆਪਾਂ ਕਟਿੰਗ ਕਰ ਦੇਣਾ। ਜਿਵੇਂ ਆਪਣਾ ਕਮੀਜ਼ ਕਟਿੰਗ ਕੀਤਾ, ਸੇਮ ਹੀ ਉਸ ਤਰੀਕੇ ਨਾਲ ਆਪਣੀ ਲਾਈਨਿੰਗ ਕਟਿੰਗ ਹੋਊਗੀ। ਤੇ ਹਾਂਜੀ, ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗਦੀ ਹੈ। ਹਾਂਜੀ, ਕਮੈਂਟਾਂ ਵਿੱਚ ਤੁਸੀਂ ਸਾਨੂੰ ਦੱਸ ਵੀ ਸਕਦੇ ਹੋ ਵੀ ਕਿਹੜੇ ਕਟਿੰਗ ਦੇ ਉੱਪਰ ਤੁਸੀਂ ਵੀਡੀਓ ਬਣਾਉਣਾ ਚਾਹੁੰਦੇ ਹੋ, ਆਪਾਂ ਉਸ ਕਟਿੰਗ ਦੇ ਉੱਪਰ ਵੀਡੀਓ ਜ਼ਰੂਰ ਬਣਾਵਾਂਗੇ। ਤੇ ਹਾਂਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਮੈਨੂੰ ਵੀ ਹੌਸਲਾ ਹੋ ਸਕੇ ਤੇ ਮੈਂ ਵੱਧ ਤੋਂ ਵੀਡੀਓ ਬਣਾਵਾਂ। ਤੇ ਬੈਕ ਪੱਲੇ ਦੀ ਜੀ ਆਪਣੀ ਕਟਿੰਗ ਹੋ ਗਈ ਆ ਤੇ ਸੇਮ ਗਲੇ ਦੀ ਕਟਿੰਗ ਵੀ ਉਸ ਤਰੀਕੇ ਨਾਲ ਹੀ ਕਰਨੀ ਆ। ਬਾਏ ਬਾਏ, ਰੱਬ ਰਾਖਾ।